ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਦਲੀਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਏਅਰਪੋਰਟ ਦੇ ਲਾਗੇ ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾਉਂਦੇ ਆ, ਰੈਡੀਸਨ ਹੋਟਲ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਘਰ ਹੈ। ਜਿਹੜਾ ਏਅਰਪੋਰਟ ਤਕਰੀਬਨ ਇੱਥੇ ਇੱਕ ਕਿਲੋਮੀਟਰ ਹੀ ਆ। ਤੇ ਹੀਰੇ ਭਾਈ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਸੂਈਆਂ ਤੇ ਕੁਝ ਗੱਬਣਾ ਗਾਵਾਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣਾ ਪਹਿਲਾਂ ਹੀ ਜਿਹੜਾ ਦੋ ਟਾਈਮ ਚੁਆਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚੁਆਈ ਕਰਾ ਲਿਆ ਕਰੋ, ਪੈਸੇ ਤੁਸੀਂ ਖਰਚਣੇ ਆ। ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਵਧੀਆ ਜੀ।
ਵੇਖ ਗਿਆ ਉਹਦੇ ਨਾਲ ਮਾਲ ਫਿਰ?
ਹਾਂ, ਮਾਲ ਤੋਂ ਵੇਖ ਗਿਆ ਇੱਕ ਦੋ ਘੰਟੇ ਵੇਖ ਗਈ ਮਾਲ, ਦੋ ਤਿੰਨ ਢਾਈ ਘੰਟੇ।
ਠੀਕ ਹੈ। ਤੇ ਅੱਜ ਪੰਜ ਗਾਵਾਂ ਨਾ, ਵਿੱਚ ਦੋ ਗੱਬਣਾ ਤੇ ਬਾਕੀ ਸੂਈਆਂ ਵਾ।
ਹਾਂਜੀ, ਪੰਜ ਗਾਵਾਂ ਜੀ, ਬਾਕੀ ਸੂਈਆਂ ਦੋ ਗੱਬਣਾ ਤੇ ਤਿੰਨ ਸੂਈਆਂ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹੈ ਹੀਰਾ ਜੇ, ਪਿੰਡ ਅਦਲੀ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਫੋਨ ਨੰਬਰ ਬੋਲ ਦਿਓ।
ਪੂਰਬ ਸਤੱਤਰ ਇੱਕ ਛਿਹੱਤਰ ਅਠਾਈ ਜ਼ੀਰੋ ਅਠੱਤੀ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਸੂਈ ਆ, ਇਦਾਂ ਹੀ ਕਰ ਲਈਏ ਆਪਾਂ। ਕਿੰਨਾ ਚਿਰ ਹੋ ਗਿਆ ਜੀ ਇਹਨਾਂ ਸੂਈ ਨੂੰ?
ਇਹਨੂੰ ਆ ਬੱਚਾ ਵੇਖ ਲਓ ਕਿੰਨੀ ਕਰਦਾ ਵਾ, ਹਿਸਾਬ ਲਾ ਲਓ ਆਪੇ ਕੋਈ
ਕਿੰਨੇ ਕੁ ਦਿਨਾਂ ਦਾ ਹੋਊਗਾ?
ਵੀਹਾਂ ਕੁ ਦਿਨਾਂ ਤੋਂ ਹੋਣਾ ਹੀ ਆ।
ਠੀਕ ਹੈ ਜੀ।
ਹਾਂਜੀ,
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀ ਇਹਦੇ ਕੋਲ ਨੌ ਕਿਲੋ ਜੇ ਪੱਕਾ ਦੁੱਧ, ਬਖਾਲਾ ਹੁੰਦੀ ਘੱਟ।
ਪੱਕਾ ਦੁੱਧ ਹੈਗਾ ਨਾ? ਅੱਛਾ
ਮੇਰੇ ਘਰ ਆਣ ਕੇ ਦੋ ਟੰਗ ਚੋਲਗਾ, ਤਿੰਨ ਟੰਗ ਚੋਲੇ ਆ ਕੇ ਤਸੱਲੀ ਕਰੇ ਆਪਣੀ।
ਅੱਛਾ,
ਜੇ ਨੌ ਕਿਲੋ ਲਗਾਈ ਦੁੱਧ ਘੱਟ ਘੱਟ ਮੇਰੇ ਕੋਲ ਇਕੱਲੇ ਵੱਜੀ ਰਹਿੰਦੇ।
ਠੀਕ ਹੈ ਜੀ। ਚਲੋ ਖੋਲੀਏ ਫਿਰ, ਤੋਰੀਏ। ਬਾਕੀ ਆ ਬੱਚਾ ਕੋਈ ਮਹੀਨੇ ਦੇ ਲਾਗੇ ਬੰਨੇ ਦਾ ਕੋਈ ਅੰਦਰ ਹੀ ਮੰਨ ਕੇ ਚੱਲੇ ਜਾਂ ਲਾਗੇ ਬੰਨੇ,
ਵੀਹਾਂ ਦਿਨਾਂ ਦਾ ਹੋ ਜਾਣਾ ਬੱਚਾ।
ਕੋਈ ਵੀਹਾਂ ਪੰਜੀਆਂ ਦਿਨਾਂ ਦਾ, ਜਿਸ ਤਰ੍ਹਾਂ ਵਿਧੀਆਂ ਨਹੀਂ ਕਹਿੰਦੇ ਆ।
ਪਤਾ ਹੋ
ਤੇ ਆ ਥਾਣੇ ਤੇ ਦੇਖ ਸਕਦੇ ਕਰੀ ਲਾਗੇ ਤੋਂ,
ਦੋ ਫੜੇ ਬੜੀ ਵਿੱਚ ਆ ਗਈ ਵੀਡੀਓ। ਉੱਪਰੋਂ ਲਾਇਆ ਉਧਰ ਉਧਰ ਉਹ ਵੱਸੀ ਖੋਲੀ ਉਹਦੇ ਕਹਿੰਦੀ ਉਧਰ ਲਾਇਆ, ਪਰਾਂ ਪਰਾਂ ਉਧਰ ਲਾਇਆ।
ਅਜੇ ਲੈ ਆਓ। ਬਾਕੀ ਅਜੇ ਸਵੇਰੋਂ ਸਵੇਰ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਦੇ ਆ ਬਣਾਉਣ।
ਤੇ ਬਾਕੀ ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਥਣ ਬੜਾ ਚਵਾ ਬੜਾ ਲੱਗਾ ਗਾਂ।
ਠੀਕ ਹੈ ਜੀ।
ਬੜੀ ਗਾਂ ਚਵਾ ਕੇ ਭੂਰ ਛੱਟਾ ਨਹੀਂ ਕਿਤੇ ਥਾਂ।
ਤੇ ਆਹ ਹਵਾਨਾ ਇਹਦਾ ਦੇਖ ਸਕਦੇ ਪਿੱਛੋਂ ਇੱਕ ਵਾਰੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਜੋ ਮਰਜ਼ੀ ਹੋਣਾ, ਮੁੱਲ ਪੈਂਤੀ ਤੇ ਪੂਰੀ ਗਾਂ ਜਿਹੜੀ ਦੇਣੀ ਆ ਬੱਤੀ ਹਜ਼ਾਰ ਦੀ ਗਾਂ ਦਾਂਗੇ।
ਅੱਛਾ। ਹਾਂਜੀ। ਅੱਛਾ, ਬੱਤੀ ਹਜ਼ਾਰ ਦੀ ਗਾਂ ਦੇ ਦੋਗੇ।
ਇੱਕ ਛੋਟ ਹੀ ਕਰਾ ਕੇ ਮੇਰਾ ਵੀਰ, ਮੁੱਲ ਹੀ ਖਿੱਚ ਕੇ ਪਾਉਣੇ ਜਿੰਨੇ ਬਸ।
ਠੀਕ ਹੈ।
ਹਾਂ, ਫੋਨ ਜ਼ਰੂਰ ਲਾਵੇ, ਕਰਾਂਗੇ ਜਿੰਨਾ ਮਾਨਤਾਨ ਹੋਊਗਾ, ਜਿੰਨਾ ਬਸ ਹੋਇਆ ਹਾਂ ਕਰਾਂਗੇ ਜ਼ਰੂਰ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਜਿੰਨਾ ਹੋ ਸਕਦਾ ਕਰੋਗੇ ਜ਼ਰੂਰ ਹਨਾ। ਠੀਕ ਹੈ।
ਤੇ ਦੁੱਧ ਮੇਰੇ ਕੋਲ ਆਉਂਦਾ ਦੋ ਟੰਗ ਚੋਲੇ, ਤਿੰਨ ਚੋਲੇ, ਤਸੱਲੀ ਕਰਕੇ ਖੜੇ ਆਪਣੀ।
ਠੀਕ ਹੈ ਜੀ।
ਹਾਂਜੀ, ਇਹ ਤੋਂ ਵਧੂ ਦੁੱਧ ਹੋ ਜਾਏ।
ਤੇ ਹੁਣ ਆ ਗਈ ਆਪਣੇ ਕੋਲ
ਗਾਂ ਮੇਰੇ ਕੋਲ ਪਰਸੋਂ ਦੀ ਆਈ, ਇਹ ਵੰਡ ਵੰਡ ਨਹੀਂ ਪਾ ਮਾੜੇ ਘਰੋਂ ਆਈ ਗਾਂ।
ਦੂਸਰੇ ਨੰਬਰ ਤੇ ਆ ਗਈ ਇਹ ਗੱਭਣ ਹੈ ਜਿਹੜੀ। ਥਣ ਇਹਦੇ ਦੇਖ ਸਕਦੇ ਬੜਾ ਕਮਾਲ ਦਾ ਜਿਹੜਾ। ਤੇ ਇਹਦਾ ਕਿੰਨਵਾਂ ਸੂਆ ਜੀ?
ਇਹ ਦੂ- ਇਹ ਦੂਜਾ ਪਿਓਰ ਦੂਜਾ ਥੋੜੀ ਉਹੋ ਜਿਹੀ ਘਰੋਂ ਆਈ ਹੈ, ਸਾਂਭੀ ਸੁੰਭੀ ਘੱਟ ਗਿਆ ਨੇ।
ਠੀਕ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਥੱਲਿਓਂ ਬੜੀ ਬ- ਬਣੀ ਬੈੜ। ਇਹ ਦੁੱਧ ਵਿੱਚ ਘੱਟ ਤੋਂ ਘੱਟ ਪੰਦਰਾਂ ਕਿਲੋ ਦੁੱਧ ਭਰੂਗੀ, ਪੰਦਰਾਂ ਕਿਲੋ।
ਕਿੰਨਾ? ਅੱਛਾ, ਪੰਦਰਾਂ ਕਿੱਲੋ।
ਹਾਂ ਵੇਖੋ ਥੱਲੇ ਦਿਖਣ ਡਿਆ ਵਖਾਲਾ ਜੋੜ ਗਾ ਗਾਂ ਥਣ ਲੱਗਾ ਜਦੋਂ ਦਾ ਨੋਕਲਾ ਸੰਗਾਂ ਲੱਗਾ ਵੇਖੋ ਗਾਂ।
ਤੋਰ ਦੋ ਫਿਰ ਇਹਨਾਂ ਵੀ। ਬਾਕੀ ਹੈਗੇ ਵੀ ਕ੍ਰੋਸ ਪੰਚ ਆ ਤੇ ਛੇਤੀ ਸੂ ਪੈਣਾ ਵਾ ਇਹਨੇ।
ਬਸ ਤਿਆਰੀ ਤਿਆਰੀ ਆ,
ਥੱਲੇ ਚੰਗੀ ਤਿਆਰ ਹੁੰਦੀ ਆ। ਪੰਦਰਾਂ ਕਿੱਲੋ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਭਰੀ ਜਾਊਗੀ।
ਜੇ ਤਾਂ ਤਿਆਰ ਹੋਈ ਉਸ ਨਾਲ ਮਿਹਨਤ ਬੜੀ ਆ।
ਇਹ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਹਾਂ, ਜੇ ਦਿਨ ਲੈ ਨਾ ਤੁਹਾਡਾ ਕਰ ਜਾਣਾ ਨੇ। ਇਹ ਥੋੜੀ ਜਿਹੀ ਤੋਂ ਥੋੜੀ ਰਹਿ ਗਈ ਆ ਕੱਚੀ।
ਲੈ ਜਾਓ।
ਜੇ ਤਾਂ ਤਿਆਰ ਹੋਈ ਮਿਹਨਤ ਬੜੀ ਨਾ ਕੱਢੂ ਦੁੱਧ। ਘਰ ਹੋ ਜਾਂਦੇ ਚੋਇਆ ਨਾ ਪੀਲੇ ਸੂਏ ਦਾ ਚੌਦਾਂ ਚੋਇਆ ਆਣਾ ਉਹਨਾਂ ਤੇਰਾਂ ਚੌਦਾਂ।
ਤੇ ਇਹਦਾ ਫਿਰ ਵੀਰ ਜੀ ਕਿੰਨਾ ਰੱਖੀ ਆਪਾਂ ਮੁੱਲ?
ਇਹਦਾ ਵੀਰ ਜੀ ਵੱਲੋਂ ਗਾਂ ਦੇ ਹਿਸਾਬ ਨਾਲ ਲਊਗਾ ਜੀ। ਇਹਦਾ ਮੁੱਲ ਤੇ ਕਰਦਾ ਮੈਂ ਚਾਲੀ, ਇਹ ਦੋ ਛੋਟ ਕਰਾਂਗੇ, ਅਠੱਤੀ ਹਜ਼ਾਰ ਦਾਂਗੇ।
ਅੱਛਾ। ਅੱਛਾ, ਅਠੱਤੀ ਹਜ਼ਾਰ ਦੀ ਦੇ ਦੇ। ਠੀਕ ਹੈ। ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਕੋਈ ਫੋਨ ਲਾਓ ਕਰਾਂਗੇ ਮਾਨਤਾ, ਜਿੰਨਾ ਹੋਊ ਬਸ ਉਹ ਕਰਾਂਗੇ ਮਾਨਤਾ ਨਾ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਗੱਭਣ ਹੈ ਜਿਹੜੀ।
ਆਹ ਆ ਗਈ ਮੋਟੀ ਗਾਂ, ਆ ਗਈ ਆ ਗਈ।
ਬਾਕੀ ਇਹ ਕਿ ਜੀ ਸਵੇਰੇ ਸਵੇਰ ਦੇ ਟਾਈਮ ਹੈ ਜੇ, ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ।
ਲੋ ਗਾਂ ਠੰਡੀ ਸੀ ਗਾਂ ਇਹ ਇਹ ਗਾਂ ਵੱਡੀ ਹੈ,
ਠੰਡੀ ਸੀਲ ਆ ਜਿਹੜੀ ਉਸ ਤਰ੍ਹਾਂ। ਤੇ ਥਣ ਇਹਦੇ ਵੀ ਦੇਖ ਸਕਦੇ।
ਜਿਹਦਾ ਮਰਜ਼ੀ ਥਾਂ ਹੱਥ ਫਿਰ ਉਹ ਗਾਂ ਦੇ ਵੀ।
ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਬੜਿਆ ਗਾਂ ਇਹ ਵੀਰ ਤੋਂ ਘੱਟ ਸੋਲਾਂ ਸਤਾਰਾਂ ਦੁੱਧ ਭਰੂਗੀ ਤੇ ਸੋਲਾਂ ਸਤਾਰਾਂ ਲੀਟਰ ਹੱਥ ਫੇਰੂਗੀ, ਸਤਾਰਾਂ ਅਠਾਰਾਂ ਨੂੰ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਬਾਕੀ ਟਾਈਮ ਇੰਨੇ ਵਿੱਚ ਹਫ਼ਤੇ ਕਿਤੇ ਲਾਗੇ ਬੰਨੇ ਲੈ ਹੀ ਜਾਣਾ ਵਾ।
ਲੈਣਾ ਲੈਣਾ ਇਹਨੇ ਲੈਣਾ ਥੋੜਾ ਥੋੜਾ ਹੈ ਕੋਈ ਤੇ
ਕੱਦ ਕਾਠ ਉਤਰਾ ਚੰਗਾ ਵਾ ਇਹਦਾ, ਖੜੇ ਕੋਈ ਸਾਂਭ ਵਾਲਾ ਦੁੱਧ ਚੰਗਾ ਕੱਢੀ ਜਾਊ।
ਓਏ ਉਹਨੂੰ ਝੋਟਾ ਫੜਨ ਗਿਆ ਮਾਰ ਦੇਣਾ ਚੱਕ ਲਾ ਉਹ ਗਾੜੀ ਨੂੰ
ਅੱਜ ਲੈ ਆਓ,
ਚੱਲਾ ਤੈਨੂੰ ਬੜਾ ਦਾ
ਬੰਦ ਹੋ ਜੀ ਨਾ ਫਿਰ।
ਲਾ।
ਤੇ ਇਹਦਾ ਫਿਰ ਕਿੰਨਾ ਮੁੱਲ ਰੱਖ ਦਈਏ?
ਵੀਰ ਜੀ ਮੂਲ ਤੇ ਦਾ ਕਰਦਾ ਵੀ ਤਰਤਾਲੀ ਹਜ਼ਾਰ
ਅੱਛਾ
ਤੇ ਇਹ ਚ ਦੋ ਛਡਾ ਕੇ ਇਕਤਾਲੀ ਹਜ਼ਾਰ ਦੀ ਗਾਂ ਦਾਂਗੇ।
ਅੱਛਾ, ਇਕਤਾਲੀ ਹਜ਼ਾਰ ਦੀ ਦੇ ਦੋਗੇ। ਚਲੋ ਬਾਕੀ ਕੋਈ ਫੋਨ ਲਾਊਗਾ ਤੇ ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ।
ਹਾਂ, ਫੋਨ ਨਾ ਕਰਦਾ ਮਾਲ। ਹਾਂ, ਇਹ ਗਾਂ ਵੀ ਜੀ ਬੜੇ ਦੁੱਧ ਵਾਲਾ ਗਾਂ, ਵੱਡੀ ਵਹਿੜ ਵੇਖੋ, ਵਹਿੜ ਦਾ ਤੂੰ ਪੈਸੇ ਲਾਵੇ ਗਾਂ ਵੇਖ ਕੇ ਲਾਵੇ, ਕੋਈ ਵੱਡੀ ਵਹਿੜ ਹੈ।
ਠੀਕ ਹੈ, ਕੋਈ ਆਣ ਕੇ ਵੇਖੇ ਜ਼ਰੂਰ ਇੱਕ ਵਾਰੀ ਹਨਾ।
ਹਾਂਜੀ, ਵੇਖੇ ਜ਼ਰੂਰ ਆਣਗੇ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ ਤਾਜੀ ਸੂਈ ਹੈ ਜਿਹੜੀ ਇਹ ਵਾਲੀ, ਨਾੜੂ ਨਾਲ ਹੀ ਆ।
ਬੱਚਾ ਨਾੜੂ ਨਾਲ ਜੇ
ਕਿੰਨੇ ਦਿਨਾਂ ਦੀ ਸੂਈ ਜੇ?
ਇਹ ਕੋਈ ਹੋਏਗੀ ਵੀਰ ਜੀ ਅੱਜ ਇਹਨੂੰ ਛੇ ਸੱਤ ਛੇ ਕੁ ਦਿਨ ਹੋ ਹੀ ਗਏ, ਹਫ਼ਤੇ ਅੰਦਰ ਹੀ ਆ।
ਅੱਛਾ ਅੱਛਾ, ਹਫ਼ਤੇ ਤੋਂ ਅੰਦਰ ਹੀ ਹੈ, ਛੇ ਦਿਨ ਦੇ ਲਾਗੇ ਬੰਨੇ।
ਹਾਂਜੀ, ਦੁੱਧ ਵੀ ਉਹਦੀ ਅੰਦਰ ਦੱਸੇ ਗਾਂ ਨਾ ਸਾਂਭੀ ਸੁੰਭੀ ਨਹੀਂ ਗਈ ਜਿਹੜੀ ਗਾਂ ਜਿੱਥੋਂ ਅਸੀਂ ਆਏ, ਤੇ ਦੁੱਧ ਤੇ ਥੱਲੇ ਹੈਗਾ ਤੇ ਅੱਠ ਕਿਲੋ ਹੈਗਾ ਜੀ।
ਤੇ ਦੁੱਧ ਕਿੰਨਾ ਜੀ? ਹਾਂਜੀ, ਅੱਛਾ, ਅੱਠ ਕਿਲੋ ਹੈਗਾ ਵਾ।
ਹਾਂ, ਬੱਚੇ ਦਾ ਪਾ ਕੇ
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਪਿਛਲੇ ਸਾਲ ਇਹਨੇ ਅਠਾਰਾਂ ਲੀਟਰ ਦੁੱਧ ਕੱਢਿਆ ਇਹ ਗਾਂ ਨੇ, ਸੋਲਾਂ ਸਤਾਰਾਂ ਸੋਲਾਂ ਸਤਾਰਾਂ ਅੱਠ ਕੱਢਿਆ ਜੀ।
ਅੱਛਾ,
ਇਹ ਸਾਡੀ ਘਰ ਦੀ ਗਾਂ ਆਪਦੀ ਆ ਇਹ।
ਠੀਕ ਹੈ। ਅੱਛਾ, ਚੰਗੀ ਸਾਂਭ ਕੀਤੀ ਫਿਰ ਤੁਸੀਂ ਤੇ।
ਉਹ ਦੱਸਣਾ ਸਾਂਭੀ ਨਹੀਂ ਗਈ ਵੱਡੇ ਦੀ ਗਾਂ ਨਾਲ ਦੀ ਦੀ ਤੇ ਇਹ ਹਿਸਾਬ ਵੀ ਗਾਂ ਸਾਂਭੀ ਨਹੀਂ ਗਈ।
ਅੱਛਾ, ਠੀਕ ਹੈ। ਤੇ ਯਾਰ ਕੀ ਹੁਣ ਸਾਂਭ ਦੇ ਹਿਸਾਬ ਨਾਲ ਚਲੋ।
ਐ ਸਾਂਭ ਦੇ ਹਿਸਾਬ ਨਾਲ ਇਹ ਵੀ ਗਾਂ ਹੁਣ ਐ ਚਲੋ ਵੀ ਸਾਂਭ ਸੁੰਭ ਤੇ ਗਾਂ ਤੋਂ ਸਾਂਭ ਤੇ ਤੁਰਨੀ ਹੁੰਦੇ।
ਹਾਂਜੀ, ਠੀਕ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ,
ਇਹ ਵੀਰ ਜੀ ਹੁਣਾਂ ਦੇ, ਵੱਡੇ ਵੀਰ ਜੀ ਹੁਣਾਂ ਦੀ ਗਾਂ ਵਾ। ਸਾਂਭ ਨੀ ਜਿਹੜੀ ਇਹਦੀ ਕੀਤੀ ਉਹਨਾਂ ਨੇ। ਹੁਣ ਦੁੱਧ ਜਿਹੜਾ ਇਹਦੇ ਕੋਲ ਅੱਠ ਕਿਲੋ ਕਹਿੰਦੇ ਕੀ ਹੈਗਾ ਆ।
ਅੱਠ ਕਿਲੋ ਪੱਕਾ ਦੁੱਧ ਆ। ਇਹਨੂੰ ਤੇ ਮੈਲਾ ਨੀ ਮਾਰਿਆ ਹੈ, ਦੁੱਧ ਜ਼ਿਆਦਾ ਨਹੀਂ, ਇੰਨੀ ਸਾਲ ਤੇ ਜਿੰਨੀ ਹੈਗੀ ਇੰਨੇ ਬਾਰਾਂ ਤੇਰਾਂ ਕਿਲੋ ਕਰਨਾ ਦੁੱਧ ਇਹਨੂੰ।
ਆ ਜਾਓ, ਲੈ ਆਓ, ਲੈ ਆਓ।
ਇਹ
ਕਿੰਨਾ ਦੁੱਧ ਕਹਿੰਦੇ ਕਰ ਜਾਣਾ ਵਾ?
ਬਾਰਾਂ ਤੇਰਾਂ ਦੁੱਧ ਕਰ ਆਉਣਾ ਇੰਨੇ ਮੈਲਾ ਮਾਰ।
ਬਾਰਾਂ ਕਿਤੇ ਲਾਗੇ ਕਹਿੰਦੇ ਹੋ ਸਕਦਾ ਚਵਾਈ ਜਾਵੇ ਜਿਹੜਾ। ਬਾਕੀ ਖੜੇ ਕੋਈ ਸਾਂਭ ਵਾਲਾ ਜਿਹੜਾ ਕੋਈ ਸਾਂਭ ਕਰੂਗਾ।
ਹਾਂ, ਬਾਰਾਂ ਕਿਲੋ ਬਾਰਾਂ ਤੇਰਾਂ ਕਿਲੋ ਨੋਰਮਲ ਸੇਵਾ ਤੇ ਖੜਾ ਨਾ
ਸਰੀਰੋਂ ਕਾਰੀ ਆ ਆਪਣੀ, ਉਸ ਹਿਸਾਬ ਨਾਲ ਵੇਖ ਕੇ ਖੜੇ ਕੋਈ।
ਉਹ ਬਾਰਾਂ ਤੇਰਾਂ ਤੋਂ ਚਵਾਈ ਕਰਕੇ ਖੜੇ ਆਪਣੀ ਦੋ ਟੰਗ ਦੀ, ਅਗਲਾ ਚਵਾਈ ਕਰਕੇ ਖੜੇ ਆਪਣੀ, ਪੈਸੇ ਲਾਉਣੇ ਆ।
ਠੀਕ ਹੈ ਜੀ।
ਤੇ ਆ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਤੀਹ ਦੱਸੀ ਹਜ਼ਾਰ ਮੁੱਲ ਇਹਦਾ। ਮੁੱਲ ਤੇ ਉਹ ਤਾਂ ਕਹਿੰਦਾ ਵੀ ਤੀਹ ਹਜ਼ਾਰ ਰੋਜ਼ ਕਰੀ ਜਾਂਦਾ ਜੀ ਇਹਦਾ।
ਅੱਛਾ
ਤੇ ਪੰਜੀ ਹਜ਼ਾਰ ਦੀ ਵੈਟ ਦੇ ਦਾਂਗੇ।
ਅੱਛਾ, ਪੰਜੀ ਹਜ਼ਾਰ ਦੀ ਦੇ ਦੋਗੇ।
ਹਾਂ, ਪੰਜੀ ਹਜ਼ਾਰ ਦੀ ਵੈਟ, ਪਰ ਇਹ ਤਾਂ ਵੀ ਘਟਣੇ ਘੁਟਣੇ ਥੋੜ੍ਹੀ ਬਹੁਤ ਛੋਟ ਹੋਣੀ ਜੀ ਇਹਦੀ।
ਬਾਕੀ ਚਲੋ ਛੋਟ ਛਾੜ ਕਰ ਦੋਗੇ।
ਹਾਂ,
ਠੀਕ ਹੈ। ਤੇ ਹੁਣ ਆ ਜਿਹੜੀ ਐਂਡ ਤੇ ਆ ਗਈ ਜੀ, ਇਹ ਵੀ ਤਾਜੀ ਸੂਈ ਆ। ਆਹ ਬੱਚਾ ਜੇ ਇਹਦੇ ਮਗਰ, ਨਾੜੂ ਜਿਹੜਾ ਇਹਦਾ ਵੀ ਨਾਲ ਹੀ ਆ। ਤੇ ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ ਇੱਕ ਵਾਰੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਠੀਕ ਆ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ।
ਇਹ ਗਾਂ ਨੇ ਨਾ ਜਿੱਥੋਂ ਗਾਂ ਆਈ ਨਾ, ਹਿਸਾਬ ਲਓ ਗਾਂ ਪੰਜੀ ਲੀਟਰ ਗਾਂ ਦੁੱਧ ਚਵਾ ਗਿਆ ਜੀ ਚੋ ਪਿਛਲੇ ਸੂਏ।
ਅੱਛਾ
ਇਹ ਗਾਂ ਕਾ ਸਵਾਲ ਨਹੀਂ, ਪੰਜੀ ਲੀਟਰ ਦੁੱਧ ਚਾਹੇ ਗਾਂ ਦਾ ਤਾਂ।
ਅੱਛਾ,
ਤੇ ਦੀਪਾ ਗਾਂ ਹੈ ਵੀ ਰੰਗ ਪਾਈ ਜੇ, ਐ ਥੱਲੇ ਵੀ ਅੱਠ ਕਿਲੋ ਦੁੱਧ ਹੀ ਐ ਥੱਲੇ ਹੋਣੇ ਦੇ।
ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀ ਬੱਚਾ ਨਾੜੂ ਨਾਲ ਹੋਣਾ ਬੱਚੇ ਦਾ, ਇਹ ਹਫਤੇ ਦੇ ਅੰਦਰ ਹੀ ਆ।
ਹਾਂਜੀ, ਇਹ ਵੀ ਹਫਤੇ ਦੇ ਅੰਦਰ। ਇਹ ਕਿੰਨਾ ਕੁ ਚਵਾਈ ਜਾਊਗੀ ਯਾਰ ਕੀ ਫਿਰ?
ਹਾਂ, ਇਹ ਦੁੱਧ ਮੇਰੇ ਹਿਸਾਬ ਚ ਪੰਦਰਾਂ ਸੋਲਾਂ ਕਿਲੋ ਹੱਥ ਫੇਰੂਗੀ ਗਾਂ, ਨਾਰਮਲ ਸੇਵਾ ਕਰੋ ਨਾ।
ਬਾਕੀ ਇਹ ਆ ਵੀ ਚਲੋ ਸਾਂਭ ਇਹਦੇ ਵੀ ਘੱਟ ਹੀ ਹੋਈ ਆ।
ਹਾਂ,
ਖੋਲੋ ਹਾਂ ਫਿਰ ਤੋਰੀਏ। ਕਈ ਵਾਰੀ ਪਸ਼ੂ ਚੰਗਾ ਹੁੰਦਾ ਵਾ, ਉਹਦੀ ਸਾਂਭ ਨਹੀਂ ਹੋਈ ਹੁੰਦੀ ਪੂਰੀ, ਤੇ ਬਾਅਦ ਚ ਕੋਈ ਵੀਰ ਸਾਂਭ ਲੈ ਲੈ ਜੇ, ਚਲੋ ਫਿਰ ਵੀ ਦੁੱਧ ਫਿਰ ਚੰਗਾ ਕੱਢੀ ਜਾਂਦੀ ਆ।
ਸਾਂਭ ਨਹੀਂ ਹੁੰਦਾ, ਲੈ ਜੇ ਉਹ ਨਾ
ਰੰਗ ਬਾਜ ਆ, ਸੋਹਣੀ ਆ ਉਤਰਾ। ਇਹ ਆ ਕਿ ਜੇ ਸਵੇਰੇ ਸਵੇਰ ਦਾ ਟਾਈਮ ਹੈ, ਜੇ ਪ੍ਰੋਪਰ ਜਿਹੜੀਆਂ ਨਵਾਈਆਂ ਨਵਾਈਆਂ ਨਹੀਂ ਆ ਤੇ ਜੇ ਪੂਰੀਆਂ ਰੱਜੀਆਂ ਹੋਣੀਆਂ।
ਇਹ ਭੱਤੀਆਂ ਇਹ ਬੰਦਾ ਪ੍ਰੀਆਂ ਰਾਤ
ਅੱਜ ਲੈ ਆਇਓ ਫਿਰ।
ਨਾੜੂ ਇਹਦਾ ਬੱਚੇ ਦਾ ਨਾਲ ਹੀ ਆ
ਨਾੜੂ ਜਿਹੜੇ ਦੋਵੇਂ ਬੱਚਿਆਂ ਦੇ ਨਾਲ ਹੀ ਆ ਤੇ ਦੋਵਾਂ ਦੇ ਮਗਰ ਹੀ ਵੱਛੀਆਂ ਇਹਨਾਂ ਦੀਆਂ।
ਬੱਚੀਆਂ ਦੋਵੇਂ ਮਗਰ।
ਉਹ ਵੀ ਵੱਛੀ ਆ ਤੇ ਉਹ ਵੀ ਵੱਛੀ ਆ। ਤੇ ਇਹਦਾ ਫਿਰ ਮੁੱਲ?
ਇਹਦਾ ਤੀਹ ਤੇ ਇਹ ਦੋ ਛੋਟ ਕਰਾਂਗੇ ਚੋਂ
ਅੱਛਾ, ਇਹ ਦੇ ਦੇਣੀ ਆਪਾਂ ਅਠਾਈ ਹਜ਼ਾਰ ਦੀ।
ਅਠਾਈ ਦੀ, ਅਠਾਈ ਹਜ਼ਾਰ ਦਾਂਗੇ।
ਚਲੋ ਬਾਕੀ ਕੋ ਫੋਨ ਲਾਵੇ ਹਨਾ।
ਆ ਫੋਨ ਲਾਵੇ ਕੋਈ, ਇਹ ਅਠਾਈ ਹਜ਼ਾਰ ਦੇ ਦਾਂਗੇ।
ਠੀਕ ਹੈ। ਤੇ ਬਾਕੀ ਜੋ ਵੀ ਹੈ ਸਾਰਾ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ,
ਤਸੱਲੀ ਕਰਕੇ, ਤਸੱਲੀ ਕਰਕੇ ਕਰੇ, ਤਸੱਲੀ ਕਰਕੇ ਵੀਰ ਜੀ। ਜਿਹੜਾ ਲਾਂਭਾ ਦੇਣਾ ਉਹ ਮਾੜਾ ਹੁੰਦਾ ਹਨਾ,
ਦੋ ਟਾਈਮ। ਹਾਂਜੀ ਹਾਂਜੀ, ਠੀਕ ਹੈ। ਪਹਿਲਾਂ ਹੀ ਆਪਣੀ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।
ਵੇਚ ਚਾਖ ਕਰੇ ਪਰ ਤਸੱਲੀ ਕਰੇ ਅਗਲਾ, ਕੋਈ ਲਾਂਭਾ ਦੇਣਾ ਮਾੜਾ ਹੁੰਦਾ।
ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ।